ਮੇਰਾ ਇੱਥੋਂ ਸਰੀਰ ਸਾਰਾ ਸੁੰਨ ਹੈਗਾ, ਚਾਹੇ ਮੇਰੀ ਕੀੜੀ ਵੀ ਲੜਦੀ ਹੈਗੀ ਤਾਂ ਮੈਨੂੰ ਪਤਾ ਨਹੀਂ ਚੱਲਦਾ ਹੈਗਾ। ਕਈ ਵਾਰ ਕੀੜੀਆਂ ਚੜ੍ਹ ਕੇ ਨਾ ਉੱਤੇ ਜ਼ਖਮ ਕਰ ਦਿੰਦੀਆਂ, ਵੱਡੇ ਵੱਡੇ ਜ਼ਖਮ ਕਰ ਦਿੰਦੀਆਂ ਹੈਗੀਆਂ। ਚੂਹੇ ਕੱਟ ਲੈਂਦੇ ਹੈਗੇ ਆ, ਠੀਕ ਹੈ, ਉਹ ਉਂਗਲੀਆਂ ਤੇ ਕੱਟ ਲੈਂਦੇ ਹੈਗੇ, ਕਈਆਂ ਦੇ ਗੁਪਤ ਅੰਗਾਂ ਦੇ ਉੱਤੇ ਵੀ ਮਤਲਬ ਉਹਨਾਂ ਨੇ ਮਤਲਬ ਕੱਟਿਆ ਹੈਗਾ। ਤੇ ਇਹ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਚੱਲਦਾ ਹੈਗਾ। ਹੌਲੀ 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 ਉਹ ਜ਼ਖਮ ਬਹੁਤ ਵੱਡਾ ਮਤਲਬ ਇੱਕ ਨਸੂਰ ਦਾ ਰੂਪ ਧਾਰਨ ਕਰ ਜਾਂਦਾ ਜਿਹੜਾ, ਠੀਕ ਹੈ। ਫਿਰ ਜਦੋਂ ਉਹਨਾਂ ਦਾ ਇਲਾਜ ਚੱਲਦਾ, ਉਹ ਸਾਲਾਂ ਸਾਲਾਂ ਤੱਕ ਚੱਲਦਾ। ਨਾ ਸਾਨੂੰ ਲੈਟਰਿਨ ਦਾ ਪਤਾ ਚੱਲਦਾ ਹੈਗਾ, ਨਾ ਸਾਨੂੰ ਬਾਥਰੂਮ ਦਾ ਪਤਾ ਚੱਲਦਾ ਹੈਗਾ, ਠੀਕ ਹੈ ਜੀ। ਜੇਕਰ ਬਾਥਰੂਮ ਵੀ ਕਰਨਾ ਹੈਗਾ ਤਾਂ ਉਹ 4 ਘੰਟੇ ਬਾਅਦ ਪਾਈਪ ਪਾ ਕੇ ਤਾਂ ਬਾਹਰ ਕੱਢਦੇ ਹੈਗੇ ਅਸੀਂ। ਲੈਟਰਿਨ ਅਸੀਂ ਉਂਗਲ ਪਾ ਕੇ ਬਾਹਰ ਕੱਢਦੇ ਹੈਗੇ, ਇਦਾਂ ਦੇ ਸਾਡੇ ਹਾਲਾਤ ਹੈਗੇ। ਇਦਾਂ ਦੇ ਕਾਫੀ ਲੋਕ ਹੈਗੇ ਆ ਜਿਨ੍ਹਾਂ ਦੇ ਪਰਿਵਾਰਾਂ ਨੇ ਛੱਡ ਦਿੱਤਾ ਜਾਂ ਉਹਦੀ ਘਰ ਵਾਲੀ ਛੱਡ ਕੇ ਚਲੇ ਗਈ, ਠੀਕ ਹੈ, ਜਾਂ ਭੈਣ ਭਾਈਆਂ ਨੇ ਛੱਡ ਦਿਆ ਹੈਗਾ।
ਦੇਸ਼ ਦੇ ਵਿੱਚ ਕਈ ਇਦਾਂ ਦੇ ਮਰੀਜ਼ ਨੇ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਵੀ ਛੱਡ ਜਾਂਦੇ ਨੇ ਜਦੋਂ ਉਹਨਾਂ ਦੇ ਸਰੀਰ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਜਿਸ ਤਰੀਕੇ ਨਾਲ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੋ ਗਈ ਜਾਂ ਫਿਰ ਕਈ ਜਗ੍ਹਾ ਇਨਸਾਨ ਦੇ ਕੀੜੇ ਪੈ ਜਾਂਦੇ ਨੇ, ਗੁਪਤ ਅੰਗਾਂ ਦੇ ਵਿੱਚ ਕੀੜੇ ਪੈ ਜਾਂਦੇ ਨੇ, ਕਈ ਤਰ੍ਹਾਂ ਦੀਆਂ ਪ੍ਰੋਬਲਮ, ਉਹਨਾਂ ਦਾ ਸਰੀਰ ਸੁੰਨ ਹੋ ਜਾਂਦਾ ਹੈ। ਇਸ ਤੋਂ ਬਾਅਦ ਪਰਿਵਾਰ ਇਲਾਜ ਕਰਾ ਕੇ ਥੱਕ ਜਾਂਦਾ ਹੈ, ਫਿਰ ਉਸ ਤੋਂ ਬਾਅਦ ਜਾ ਕੇ ਕੋਈ ਐਦਾਂ ਦੀ ਸੰਸਥਾ ਲੱਭਦਾ ਹੈ ਕਿ ਉਸ ਦੇ ਕੋਲ ਉਸ ਨੂੰ ਛੱਡ ਦਿੰਦਾ ਹੈ। ਤੇ ਇੱਕ ਐਦਾਂ ਦੀ ਸੰਸਥਾ ਜੋ ਕਿ ਇਹਨਾਂ ਮਰੀਜ਼ਾਂ ਦਾ ਫ੍ਰੀ ਇਲਾਜ ਕਰਦੀ ਹੈ, ਤਾਂ ਉਸ ਨੂੰ ਲੈ ਕੇ ਇੱਕ ਯਾਤਰਾ ਸ਼੍ਰੀ ਹਰਿਮੰਦਰ ਸਾਹਿਬ ਤੱਕ ਮੋਹਾਲੀ ਤੋਂ ਲੈ ਕੇ ਜਾ ਰਹੇ ਨੇ। ਵੀਲ ਚੇਅਰ ਤੇ ਉਹ ਮਰੀਜ਼ ਜਾਣਗੇ ਜਿਨ੍ਹਾਂ ਮਰੀਜ਼ਾਂ ਨੂੰ ਪ੍ਰੋਬਲਮ ਹੈ। ਪਹਿਲਾਂ ਉਹ ਬੈੱਡ ਤੇ ਸੀ, ਉਸ ਤੋਂ ਬਾਅਦ ਹੁਣ ਵੀਲ ਚੇਅਰ ਤੇ ਆਏ ਨੇ। ਪਰਮਾਤਮਾ ਕਰੇ, ਰਾਮਦਾਸ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਆਂਦੇ ਵਾਰੀ ਕਿਤੇ ਨਾ ਕਿਤੇ ਆਪਣੀ ਲੱਤਾਂ ਦੇ ਉੱਤੇ ਖੜ੍ਹ ਕੇ ਆਉਣਾ ਪਵੇ। ਤਾਂ ਇਸ ਤਰੀਕੇ ਦੀ ਜਿਹੜੀ ਅਰਦਾਸ ਕਰਕੇ ਵੀ ਜਿਹੜੀ ਸਭ ਵਾਸਤੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜਾ ਇਹ ਟਰਸਟ ਹੈ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਟਰਸਟ ਕਿਹੜਾ ਹੈ ਤੇ ਦੂਜੇ ਪਾਸੇ ਸੰਸਥਾ ਕਰਦੀ ਕਿਵੇਂ ਕੰਮ ਹੈ, ਤੁਸੀਂ ਕਿਵੇਂ ਇਸ ਸੰਸਥਾ ਦੇ ਕੋਲ ਪਹੁੰਚੇ ਹੋ ਤਾਂ ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ, ਸਾਡਾ ਜਿਹੜਾ ਸੰਸਥਾ ਦਾ ਨਾਮ ਹੈਗਾ ਸਰਵ ਹਿਊਮੈਨਿਟੀ ਸਰਵ ਗੋਡ, ਮਾਨਵਤਾ ਦੀ ਸੇਵਾ ਰੱਬ ਦੀ ਸੇਵਾ। ਤੇ 2016 ਤੋਂ ਇਹ ਮਿਸ਼ਨ ਸਟਾਰਟ ਹੋਇਆ ਹੈਗਾ ਤੇ ਮੈਂ 2018 ਦੇ ਵਿੱਚ ਮਤਲਬ ਇਸ ਮਿਸ਼ਨ ਦੇ ਨਾਲ ਜੁੜਿਆ ਹੈਗਾ। ਮੇਰੇ ਵੀ ਸੱਟ ਲੱਗੀ ਸੀ 2013 ਦੇ ਵਿੱਚ ਰੀੜ੍ਹ ਦੀ ਹੱਡੀ ਦੇ ਉੱਤੇ, ਤੇ ਮੇਰੀ ਪੀਜੀਆਈ ਦੇ ਵਿੱਚ ਇਹਨਾਂ ਦੇ ਨਾਲ ਮੁਲਾਕਾਤ ਹੋਈ ਵੀਰਾਂ ਦੇ ਨਾਲ, ਤੇ ਮੈਂ ਉੱਥੇ ਬੋਲਿਆ ਵੀ ਸਾਡੇ ਭੈਣ ਭਰਾ ਇਦਾਂ ਦੇ ਬਹੁਤ ਹੈਗੇ ਆ ਜਿਹੜੇ ਘਰਾਂ ਦੇ ਵਿੱਚ ਪਏ ਹੈਗੇ, ਜਿਨ੍ਹਾਂ ਦਾ ਮਤਲਬ ਇਲਾਜ ਤੋਂ ਉਹ ਵਾਂਝੇ ਹੈਗੇ ਆ।
ਸ਼ੁਰੂ ਕਰਿਆ।
ਜਿਹੜੇ ਇਲਾਜ ਨਹੀਂ ਕਰਵਾ ਸਕਦੇ ਹੈਗੇ, ਵੱਡੇ ਵੱਡੇ ਬੈੱਡ ਸੋਰ ਹੋਏ ਹੋਏ ਹੈਗੇ ਆ ਤੇ ਪੈਸਾ ਨਹੀਂ ਹੈਗਾ, ਬਹੁਤ ਸਾਰੀ ਗਰੀਬੀ ਹੈਗੀ ਆ। ਤੇ ਫਿਰ ਅਸੀਂ ਇੱਕ ਰਤਵਾੜਾ ਪਿੰਡ ਦੇ ਵਿੱਚ ਅਸੀਂ ਸਟਾਰਟ ਕੀਤਾ, ਉੱਥੋਂ ਸਟਾਰਟਿੰਗ ਕੀਤੀ ਹੈਗੀ 20 ਬੈੱਡ ਦੀ। ਫਿਰ ਉਸ ਦੇ ਨਾਲ ਹੀ ਅਸੀਂ ਪਿੰਡ, ਨਾਲ ਹੀ ਪਿੰਡ ਪੈਂਤਪੁਰ ਪੈਂਦਾ ਹੈਗਾ ਤੇ ਉੱਥੇ 20 ਬੈੱਡ ਦਾ ਸੈਟਅਪ ਸਟਾਰਟ ਕੀਤਾ। ਤੇ ਉਸ ਤੋਂ ਬਾਅਦ ਅਸੀਂ ਤੇਜਾ ਸੈਂਟਰ ਪਿੰਡ ਮਦਨਹੇੜੀ ਦੇ ਵਿੱਚ ਇਸ ਟਾਈਮ ਮਤਲਬ ਇੱਕ ਆਸ਼ਰਮ ਵੱਡਾ ਚਲਾ ਰਹੇ ਹੈਗੇ ਆ।
ਅੱਛਾ, ਤੇ ਦੂਜਾ ਇਹ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ, ਤੁਸੀਂ ਕਿਵੇਂ ਕਿਵੇਂ ਦੇ ਮਰੀਜ਼ ਦੇਖੇ ਹੋ ਜਾਂ ਕਿਵੇਂ ਕਿਵੇਂ ਦੀਆਂ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ ਮਰੀਜ਼ ਨੂੰ ਜੀ, ਇਹ ਦੱਸ ਦਿਓ।
ਮੇਰੇ ਹੁਣ ਸੱਟ ਲੱਗੀ ਹੋਈ ਹੈ ਰੀੜ੍ਹ ਦੀ ਹੱਡੀ ਦੀ ਤੇ ਮੇਰਾ ਇੱਥੋਂ ਸਰੀਰ ਸਾਰਾ ਸੁੰਨ ਹੈਗਾ। ਚਾਹੇ ਮੇਰੀ ਕੀੜੀ ਵੀ ਲੜਦੀ ਹੈਗੀ ਤਾਂ ਮੈਨੂੰ ਪਤਾ ਨਹੀਂ ਚੱਲਦਾ ਹੈਗਾ। ਕਈ ਵਾਰ ਕੀੜੀਆਂ ਚੜ੍ਹ ਕੇ ਨਾ ਉੱਤੇ ਜ਼ਖਮ ਕਰ ਦਿੰਦੀਆਂ, ਵੱਡੇ ਵੱਡੇ ਜ਼ਖਮ ਕਰ ਦਿੰਦੀਆਂ ਹੈਗੀਆਂ। ਚੂਹੇ ਕੱਟ ਲੈਂਦੇ ਹੈਗੇ ਆ, ਠੀਕ ਹੈ, ਉਹ ਉਂਗਲੀਆਂ ਤੇ ਕੱਟ ਲੈਂਦੇ ਹੈਗੇ, ਕਈਆਂ ਦੇ ਗੁਪਤ ਅੰਗਾਂ ਦੇ ਉੱਤੇ ਵੀ ਮਤਲਬ ਉਹਨਾਂ ਨੇ ਮਤਲਬ ਕੱਟਿਆ ਹੈਗਾ। ਤੇ ਇਹ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਚੱਲਦਾ ਹੈਗਾ। ਹੌਲੀ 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 ਉਹ ਜ਼ਖਮ ਬਹੁਤ ਵੱਡਾ ਮਤਲਬ ਇੱਕ ਨਸੂਰ ਦਾ ਰੂਪ ਧਾਰਨ ਕਰ ਜਾਂਦਾ ਜਿਹੜਾ, ਠੀਕ ਹੈ। ਫਿਰ ਜਦੋਂ ਉਹਨਾਂ ਦਾ ਇਲਾਜ ਚੱਲਦਾ, ਉਹ ਸਾਲਾਂ ਸਾਲਾਂ ਤੱਕ ਚੱਲਦਾ ਹੈਗਾ, ਮਤਲਬ ਜ਼ਿਆਦਾ ਮੁੱਦੇ ਪਾਉਣਾ ਪੈਂਦਾ ਹੈਗਾ ਪੇਸ਼ੈਂਟ ਨੂੰ, ਠੀਕ ਹੈ ਜੀ। ਤਾਂ ਇੱਦਾਂ ਦੇ ਮਤਲਬ ਹਾਲਾਤ ਹੈਗੇ ਆ ਸਾਡੇ, ਮਤਲਬ ਨਾ ਸਾਨੂੰ ਲੈਟਰਿਨ ਦਾ ਪਤਾ ਚੱਲਦਾ ਹੈਗਾ, ਨਾ ਸਾਨੂੰ ਬਾਥਰੂਮ ਦਾ ਪਤਾ ਚੱਲਦਾ ਹੈਗਾ, ਠੀਕ ਹੈ ਜੀ।
ਸਾਰਿਆਂ ਨੂੰ ਰਿਕੁਐਸਟ ਹੈ ਪਲੀਜ਼
ਜੇਕਰ ਬਾਥਰੂਮ ਵੀ ਕਰਨਾ ਹੈਗਾ ਤਾਂ ਉਹ 4 ਘੰਟੇ ਬਾਅਦ ਪਾਈਪ ਪਾ ਕੇ ਤਾਂ ਬਾਹਰ ਕੱਢਦੇ ਹੈਗੇ ਅਸੀਂ। ਲੈਟਰਿਨ ਅਸੀਂ ਉਂਗਲ ਪਾ ਕੇ ਬਾਹਰ ਕੱਢਦੇ ਹੈਗੇ, ਇੱਦਾਂ ਦੇ ਸਾਡੇ ਹਾਲਾਤ ਹੈਗੇ ਆ। ਤੇ ਪੰਜਾਬ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਸ ਸੰਸਥਾ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ।
ਦਰਬਾਰ ਸਾਹਿਬ ਦੇ ਗੇਟ ਅੱਗੇ
ਤੇ ਸਾਡਾ ਇੱਕ ਮਿਸ਼ਨ ਹੈਗਾ ਵੀ ਅਸੀਂ ਇੱਕ ਛੱਤ ਥੱਲੇ ਇਹਨਾਂ ਦਾ ਇਲਾਜ ਕਰੀਏ।
ਚੁੱਕੀ ਹੈ ਜੀ, ਆ ਜਾਓ।
ਸੰਸਥਾ ਦਾ ਇੱਕ ਮਿਸ਼ਨ ਹੈ ਵੀ ਇੱਕ ਛੱਤ ਦੇ ਥੱਲੇ ਇਹਨਾਂ ਦਾ ਇਲਾਜ ਕਰੀਏ, ਜਿੱਥੇ ਜ਼ਖਮਾਂ ਦਾ ਵੀ ਇਲਾਜ ਹੋਵੇ ਤੇ ਇਹਨਾਂ ਨੂੰ ਰੁਜ਼ਗਾਰ ਵੀ ਮਿਲੇ ਤੇ ਐਕਸਰਸਾਈਜ਼ ਵੀ ਹੋਵੇ। ਤੇ ਬਾਕੀ
ਆ ਜਾਓ ਨਾਲ ਨਾਲ।
ਮਨੀਸ਼ ਵੀਰੇ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਵੇਂ ਇੱਕ ਲੈਟਰਿੰਗ ਬਾਥਰੂਮ ਦਾ ਬੜਾ ਮੁਸ਼ਕਲ ਹੁੰਦਾ ਤੁਹਾਨੂੰ, ਉਹਦੇ ਬਾਰੇ ਦੱਸ ਦਿਓ ਜਰਾ ਕਿਵੇਂ ਕਿੰਨਾ ਕੁ ਮੁਸ਼ਕਲ ਹੁੰਦਾ ਜੀ?
ਐਸਡੀਐਮ।
ਬਹੁਤ ਜ਼ਿਆਦਾ, ਸਾਨੂੰ ਪਤਾ ਨਹੀਂ ਚੱਲਦਾ ਹੈਗਾ। ਕਈ ਵਾਰ ਤਾਂ ਮੰਜੇ ਦੇ ਉੱਤੇ, ਬੈੱਡ ਦੇ ਉੱਤੇ ਲੀਕੇਜ ਹੋ ਜਾਂਦੀ ਹੈਗੀ ਹੈ।
ਸਰ।
ਸਾਨੂੰ ਉੱਤੋਂ ਸਿਗਨਲ ਨਹੀਂ ਮਿਲਦਾ ਹੈਗਾ, ਉੱਤੋਂ ਸਿਗਨਲ ਮਿਲਦਾ ਜਾਂ ਪਸੀਨਾ ਆਉਂਦਾ ਜਾਂ ਕੁਝ ਵੀ ਇਦਾਂ ਕਰਕੇ ਮਤਲਬ ਸਾਨੂੰ ਕਰਨਾ ਪੈਂਦਾ ਹੈਗਾ। ਲੈਟਰਿਨ ਦਾ ਸਾਨੂੰ ਇੱਕ ਟਾਈਮ ਹੈ, ਟਾਈਮ ਟੇਬਲ ਸੈੱਟ ਕਰਿਆ ਹੋਇਆ ਹੈਗਾ ਤੇ ਉਹ ਟਾਈਮ ਤੇ ਮਤਲਬ ਲੈਟਰਿਨ ਕਰਨ ਦੇ ਲਈ ਵੀ 1 ਘੰਟਾ ਲੱਗਦਾ ਹੈਗਾ ਘੱਟੋ ਘੱਟ, ਉਹ ਉਂਗਲ ਪਾ ਕੇ ਕੱਢਣੀ ਪੈਂਦੀ ਹੈਗੀ ਹੈ। ਇਦਾਂ ਦੇ ਸਾਡੇ ਹਾਲਾਤ ਹੈਗੇ ਆ।
ਅੱਛਾ, ਜਿਵੇਂ ਕਈ ਤਾਂ ਜਿਸ ਤਰ੍ਹਾਂ ਇਹੋ ਜਿਹੇ ਮਰੀਜ਼ ਵੀ ਅਸੀਂ ਦੇਖੇ ਆ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਛੱਡ ਦਿੰਦੇ ਨੇ ਕਿ ਹਾਂ, ਸਾਤੋਂ ਇਲਾਜ ਨਹੀਂ ਹੁੰਦਾ, ਤਾਂ ਜਦੋਂ ਇਨਸਾਨ ਹੀ ਇਨਸਾਨ ਨੂੰ ਛੱਡ ਰਿਹਾ, ਉਹ ਉਹਦਾ ਪਰਿਵਾਰਕ ਮੈਂਬਰ, ਪਰ ਇਦਾਂ ਹੀ ਸੰਸਥਾ ਜਿਹੜੀ ਫ੍ਰੀ ਸੇਵਾ ਕਰ ਰਹੀ ਹੈ ਜੀ।
ਹਾਂਜੀ, ਸਾਡੇ ਕੋਲ ਇਦਾਂ ਦੇ ਕਾਫੀ ਲੋਕ ਹੈਗੇ ਆ ਜਿਨ੍ਹਾਂ ਦੇ ਪਰਿਵਾਰਾਂ ਨੇ ਛੱਡ ਦਿੱਤਾ ਜਾਂ ਉਹਦੀ ਘਰ ਵਾਲੀ ਛੱਡ ਕੇ ਚਲੇ ਗਈ, ਠੀਕ ਹੈ, ਜਾਂ ਭੈਣ ਭਾਈਆਂ ਨੇ ਛੱਡ ਦਿੱਤਾ ਹੈਗਾ, ਠੀਕ ਹੈ ਜੀ। ਤਾਂ ਕਾਫੀ ਬੰਦੇ ਹੈਗੇ ਆ, ਤਾਂ ਉਹਨਾਂ ਨੂੰ ਅਸੀਂ ਮਤਲਬ ਇੱਥੇ ਰੱਖ ਰਹੇ ਹੈਗੇ ਆ, ਸਾਰਿਆਂ ਦਾ ਦੇਖ ਰੇਖ ਕਰ ਰਹੇ ਹੈਗੇ। ਤਦੀ ਅਸੀਂ, ਮੈਂ ਬੋਲ ਰਿਹਾ ਵੀ ਅਸੀਂ ਇੱਕ ਇੱਦਾਂ ਦਾ ਆਸ਼ਰਮ, ਮਤਲਬ ਉਹ ਸੰਸਥਾ ਚਲਾਉਣੀ ਚਾਹੁੰਦੇ ਹੈਗੇ ਆ ਜਿਹੜੀ ਹੁਣ ਅਸੀਂ ਪੈਸੇ ਮੰਗਦੇ ਹਾਂ, ਉਸ ਤੋਂ ਬਾਅਦ ਨਹੀਂ ਮੰਗਾਂਗੇ, ਠੀਕ ਹੈ। ਅਸੀਂ ਉੱਥੇ ਇੱਕ ਮਤਲਬ ਜਾਂ ਯੂਨਿਟ ਲਾਈਏ ਜਾਂ ਕੁਝ ਵੀ, ਆਪਣਾ ਰੁਜ਼ਗਾਰ ਵੀ ਕਰੀਏ ਤੇ ਰੁਜ਼ਗਾਰ ਦੇ ਨਾਲ ਹੀ ਉਸ ਆਸ਼ਰਮ ਨੂੰ ਚਲਾਈਏ ਤੇ ਇਹਨਾਂ ਦਾ ਜਿਹੜੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਮਰੀਜ਼ਾਂ ਨੂੰ, ਤੇ ਮਤਲਬ ਉਹਨਾਂ ਦਾ ਸਾਰਾ ਉੱਥੇ ਇੱਕ ਛੱਤ ਦੇ ਥੱਲੇ ਹੱਲ ਹੋਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਇਦਾਂ ਦੇ ਮਰੀਜ਼ ਨੇ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਛੱਡ ਗਏ ਨੇ, ਕਿਉਂਕਿ ਸੱਟ ਹੀ ਇਸ ਤਰੀਕੇ ਦੀ ਹੁੰਦੀ ਹੈ, ਰੀੜ੍ਹ ਦੀ ਹੱਡੀ ਦੀ ਹੋਈ ਜਾਂ ਫਿਰ ਜਿਸ ਤਰੀਕੇ ਉਹਨਾਂ ਦੇ ਗੁਪਤ ਅੰਗਾਂ ਦੇ ਵਿੱਚ ਕੀੜੇ ਪੈ ਜਾਣੇ। ਇਸ ਤਰੀਕੇ ਤੁਸੀਂ ਦੇਖੋ ਕਿਵੇਂ ਦਰਦ ਭਰੀ ਆਪਣੀ ਕਹਾਣੀ ਦੱਸੀ ਹੈ ਕਿ ਕਿਵੇਂ ਉਹਨਾਂ ਨੂੰ ਲੈਟਰਿੰਗ ਵੀ ਆਪਣੇ ਹੱਥਾਂ ਦੇ ਨਾਲ ਕੱਢਣੀ ਪੈਂਦੀ, ਦੂਜੇ ਪਾਸੇ ਬਾਥਰੂਮ ਦਾ ਨਹੀਂ ਪਤਾ ਲੱਗਦਾ। ਪਰ ਜਿਸ ਤਰੀਕੇ ਨਾਲ ਇਹ ਤਸਵੀਰ ਪੂਰੀ ਸਾਹਮਣੇ ਆਈ ਹੈ ਕਿ ਜਿਹੜੇ ਪਰਿਵਾਰਕ ਮੈਂਬਰ ਛੱਡ ਦਿੰਦੇ ਸੀ ਆਪਣੇ ਪਰਿਵਾਰਕ ਮੈਂਬਰਾਂ ਨੂੰ, ਪਰ ਇੱਕ ਸੰਸਥਾ ਜਿਹੜੀ ਹੈ ਉਹ ਇਹਨਾਂ ਨੂੰ ਸਾਂਭ ਰਹੀ ਹੈ। ਹੁਣ ਇੱਕ ਰਨ ਜਿਹੜੀ ਹਰਿਮੰਦਰ ਸਾਹਿਬ ਵੱਲ ਨੂੰ ਜਾ ਰਹੀ ਹੈ। ਵੀਲ ਚੇਅਰ ਤੇ ਇਹ ਤਿੰਨੇ ਹਿੰਦੂ, ਮੁਸਲਮ, ਸਿੱਖ, ਈਸਾਈ ਨੂੰ ਇੱਕ ਨਾਅਰਾ ਲੈ ਕੇ ਵੀ ਜਾ ਰਹੇ ਨੇ। ਦੂਜੇ ਪਾਸੇ ਤਿੰਨੇ ਜਿਹੜੇ ਇਹ ਵਿਅਕਤੀ ਨੇ ਵੀਲ ਚੇਅਰ ਦੇ ਉੱਤੇ ਹਰਿਮੰਦਰ ਸਾਹਿਬ ਜਾ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਨ ਜਾ ਰਹੇ ਨੇ ਕਿ ਸਾਨੂੰ ਫੰਡ ਦੀ ਲੋੜ ਹੈ, ਸਾਡੇ ਵਾਸਤੇ ਇੱਕ ਸਾਡਾ ਘਰ ਜ਼ਰੂਰੀ। ਤਾਂ ਤੇ ਇਸ ਨੂੰ ਲੈ ਕੇ ਜਿਹੜਾ ਇੱਕ ਨਵੀਂ ਬਿਲਡਿੰਗ ਬਣ ਰਹੀ ਹੈ ਇਸ ਸੰਸਥਾ ਦੀ, ਤਾਂ ਉਸ ਬਿਲਡਿੰਗ ਵਾਸਤੇ ਤੇ ਨਾਲ ਦੀ ਨਾਲ ਇਲਾਜ ਵਾਸਤੇ ਪੈਸੇ ਦੀ ਬਹੁਤ ਲੋੜ ਪੈਂਦੀ ਹੈ। ਭਾਵੇਂ ਕਿ ਸਰਕਾਰਾਂ ਉਸ ਤਰੀਕੇ ਦਾ ਸਾਥ ਨਹੀਂ ਦੇ ਪਾਉਂਦੀਆਂ, ਪਰ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਲੋਕ ਨੇ, ਪਹਿਲਾਂ ਵੀ ਕਈ ਲੋਕਾਂ ਨੇ ਮਦਦ ਕੀਤੀ ਹੈ। ਇਸ ਤਰੀਕੇ ਨਾਲ ਇਹਨਾਂ ਨੇ ਵੀ ਅਪੀਲ ਕੀਤੀ ਕਿ ਸਾਡੀ ਵੀ ਜਿਹੜੀ, ਜੋ ਇਹਨਾਂ ਨੂੰ ਪਰਿਵਾਰ ਛੱਡ ਗਏ ਨੇ, ਤਾਂ ਉਹਨਾਂ ਦੀ ਮਦਦ ਪੰਜਾਬ ਜ਼ਰੂਰ ਕਰੇ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਸੰਸਥਾ ਵਾਸਤੇ, ਇਹਨਾਂ ਪਰਿਵਾਰਕ ਮੈਂਬਰਾਂ ਵਾਸਤੇ ਕਿੰਨੇ ਕੁ ਲੋਕ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਪੈਸੇ ਦਿੰਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।